ਬਾਈ ਤਾਂ ਕਰ ਦੋ।
ਸਾਡੇ ਨਾਲ।
ਬਾਏ ਮਾਨਾ। ਆ ਯਾਰਾ ਜੀ ਮੇਲੇ ਤੇ ਜਾ ਰਹੀਆਂ ਕੁੜੀਆਂ। ਆ ਲੈ ਕੁੜੀਆਂ ਨੂੰ ਦੇ ਰਹੇ ਆ ਸੌ ਰੁਪਈਆ। ਆ ਲਓ।
ਇਹ ਸੌ ਦਾ ਕਿਆ ਆਉਣਾ ਆ, ਅਸੀਂ ਲੈਣਾ
ਬਹੁਤ ਕੁਝ ਆ ਜਾਣਾ, ਜਾ ਕੱਢ ਲਾ।
ਆਲਾ ਮੈਂ ਚੱਲੀ।
ਹਾਏ।
ਕੁੜੀ ਸਾਡੀ ਹਟਦੀ ਨੀ ਗਾਇਸ, ਕਹਿੰਦੀ ਇੰਨੀ ਗਰਮੀ ਆ ਜੀ, ਕਹਿੰਦੀ ਮੇਲੇ ਦੀ ਦੁਕਾਨਾਂ ਦੇਖਣ ਜਾਣਾ, ਪਤਾ ਨਹੀਂ ਕੀ ਲੈਣਾ ਉੱਥੋਂ ਇਹਨੇ ਜੀ। ਦੁਪਹਿਰੇ ਹੀ ਮਗਰ ਲੱਗੀ ਪਈ ਆ। ਹੁਣ ਅਸੀਂ ਚੱਲੇ ਆ, ਤੁਹਾਨੂੰ ਫਾਈਨਲੀ ਉੱਥੇ ਜਾ ਕੇ ਹੈ ਨਾ ਸਾਰਾ ਸੀਨ ਜਿਹਾ ਦਿਖਾਣੇ ਕੀ ਸਿਸਟਮ। ਫਾਈਨਲੀ ਅਸੀਂ ਮੇਲੇ ਤੇ ਪੁੱਜ ਚੁੱਕੇ ਸੀ। ਸਕੂਟਰੀ ਅਸੀਂ ਲਾਤੀ ਬਾਹਰ ਸਾਈਡ ਤੇ। ਅਸੀਂ
ਪੈਸੇ ਲਿਆਉਂਦੀ ਆ।
ਆਹੋ, ਕੁੜੀ ਕਹਿੰਦੇ ਫਿਊਜ਼ ਹੋ ਗਈ, ਕਹਿੰਦੀ ਜੀ ਪੈਸੇ ਲਿਆਂਦੇ ਆ। ਓਏ ਕਿੱਦਾਂ ਅਰੇ ਪਕੌੜੇ ਖਾ ਲਏ ਸੀ? ਕਦੋਂ? ਕਿੰਨੇ ਸਵਾਦ ਸੀ? ਸਵਾਦ ਸੀ ਪਕੌੜੇ? ਉਹ ਕਿੱਦਾਂ ਗਵਿੰਦੇ ਭਾਜੀ, ਕਿਆ ਲਿਆ ਫੇਰ?
ਵਧੀਆ ਜੀ। ਲੈਣਾ ਕਿਆ, ਕੁਛ ਨੀ।
ਹੈਂ?
ਲੈਣਾ ਕਿਆ, ਕੁਛ ਨੀ।
ਹੂੰ।
ਤੁਸੀਂ ਲੈ ਲਓ ਕੁਛ।
ਲੈ ਦੇ। ਗਾਇਸ ਉੱਥੇ ਪੈ ਗਈ ਦੌੜ ਭੱਜ, ਫੋਨ ਮੇਰਾ ਰਹਿ ਗਿਆ ਸੀ ਸਕੂਟਰੀ ਵਿੱਚ, ਦੇਖ ਤਾਂ ਹੈਗਾ ਆ। ਹਾਏ ਸ਼ੁਕਰ ਆ ਬਾਬਾ ਜੀ, ਅਸੀਂ ਤਾਂ ਭੱਜਦੀਆਂ ਆਈਆਂ, ਫੋਨ ਮੇਰਾ ਰਹਿ ਗਿਆ ਸੀ ਸਕੂਟਰੀ 'ਚ। ਕਲੋਲ ਹੋ ਜਾਣੀ ਤੇ ਸਾਨੂੰ ਮੇਲੇ ਜਾਣਾ ਮਹਿੰਗਾ ਪੈ ਜਾਣਾ ਸੀ ਗਾਇਸ। ਹੁਣ ਫੇਰ ਅਸੀਂ ਮੇਲੇ 'ਚ ਐਂਟਰੀ ਕੀਤੀ ਆਪਣਾ ਫੋਨ ਲੈ ਕੇ। ਐਡੇ ਬੜੇ ਮੇਲੇ 'ਚ ਗਾਇਸ ਸਾਨੂੰ ਕੁਛ ਨਹੀਂ ਮਿਲਿਆ। ਅਸੀਂ ਘਰ।